ਫਗਵਾੜਾ ਦੇ ਮਹੱਲਾ ਪਲਾਹੀ ਗੇਟ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਮਲੇ ਜਾਂਦੇ ਸਮੇਂ ਗੱਡੀ ਉੱਪਰ ਪੱਥਰ ਡਿੱਗਣ ਨਾਲ ਮੌਤ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਇੱਕ ਮਹਿਲਾ ਸਮੇਤ ਦੋ ਵਿਅਕਤੀ ਜ਼ਖਮੀ ਹੋ ਗਏ। ਮ੍ਰਿਤਕ ਵਿਅਕਤੀ ਦੀ ਪਹਿਚਾਣ ਦੇਵਰਾਜ ਵਾਸੀ ਪਲਾਹੀ ਗੇਟ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇਵਰਾਜ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹ ਆਪਣੇ ਜੀਜੇ ਦੇਵਰਾਜ ਅਤੇ ਮਾਤਾ ਨਾਲ ਆਪਣੀ ਭੈਣ ਨੂੰ ਮਿਲਣ ਲਈ ਸ਼ਿਮਲੇ ਜਾ ਰਹੇ ਸਨ, ਤਾਂ ਰਸਤੇ ਵਿੱਚ ਪਹਾੜੀ ਤੋਂ ਇੱਕ ਵੱਡਾ ਪੱਥਰ ਉਹਨਾਂ ਦੀ ਗੱਡੀ ਉੱਪਰ ਡਿੱਗ ਗਿਆ, ਜਿਸ ਨਾਲ ਉਹਨਾਂ ਦੇ ਜੀਜੇ ਦੀ ਮੌਤ ਹੋ ਗਈ, ਜਦਕਿ ਉਹ ਅਤੇ ਉਸ ਦੀ ਮਾਤਾ ਜ਼ਖਮੀ ਹੋ ਗਏ। ਉਧਰ ਇਸ ਘਟਨਾ ਬਾਰੇ ਪਤਾ ਲੱਗਦੇ ਹੀ ਜਿੱਥੇ ਮੁਹੱਲੇ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਵੱਲੋਂ ਮ੍ਰਿਤਕ ਦੇਵਰਾਜ ਦਾ ਸ਼ਮਸ਼ਾਨ ਘਾਟ ਭੂਆ ਧੰਬੜੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ਬੁੱਕ ਸੋਂਦੀ ਹੈ ਜੀ ਨਾਮ।
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਇਹ?
ਮਾਮਲਾ ਜੀ, ਆਪਾਂ ਆਪਣੀ ਸਿਸਟਰ ਦਾ ਛੋਟੀ ਦਾ ਪਤਾ ਲੈਣ ਜਾ ਰਹੇ ਸੀ ਸ਼ਿਮਲੇ, ਤੇ ਰਸਤੇ ਵਿੱਚ ਗੱਡੀ ਦੇ ਉੱਤੇ ਪੱਥਰ ਡਿੱਗ ਗਏ, ਪਹਾੜ ਆ ਗਿਆ ਤੀਹ ਚਾਲੀ ਫੁੱਟ ਉੱਚਾ ਸੀ, ਜ਼ਿਆਦਾ ਕੋਈ ਵੱਡਾ ਵੀ ਨਹੀਂ ਸੀ। ਫਰੰਟ ਤੋਂ ਇੱਕ ਗੱਡੀ ਸੈਕਿੰਡ 'ਚ ਲੰਘ ਕੇ ਗਈ, ਪਰ ਡਿੱਗਿਆ ਸਾਡੀ ਗੱਡੀ ਦੇ ਉੱਪਰ ਹੀ ਹੈ ਜੀ। ਤੇ ਗੱ ਪਹਿਲਾ ਪੱਥਰ ਹੋਣਾ ਕੋਈ ਆਪਣਾ ਵੀਹ ਫੁੱਟ ਚੌੜਾ ਹੋਣਾ, ਡਾਏ ਦਾ ਪੱਥਰ ਹੋਣਾ। ਉਹਨੇ ਜਿੱਦਾਂ ਹੀ ਹਿੱਟ ਮਾਰੀ, ਅਸੀਂ ਗੱਡੀ 'ਚੋਂ ਬਾਹਰ ਡਿੱਗ ਗਏ। ਮੰਮੀ ਪੰਜ ਸੱਤ ਫੁੱਟ ਦੂਰ ਡਿੱਗੀ ਆ ਜਾ ਕੇ ਡਿਵਾਈਡਰ ਦੇ ਵਿੱਚ ਮਿੱਟੀ 'ਚ।
ਕਿੰਨੀਆਂ ਸਵਾਰੀਆਂ ਸੀ ਸਰ ਵਿੱਚ?
ਤੇ ਦੂਜੇ ਨੰਬਰ 'ਤੇ ਜੀ ਮੈਂ ਡਿੱਗਿਆ ਆ ਗੱਡੀ 'ਚੋਂ। ਤੀਸਰੇ 'ਤੇ ਮੈਂ ਗ- ਗੱਡੀ 'ਚ ਅੱਧਾ ਲਮਕਦਾ ਸੀ, ਅੱਧਾ ਡਿਵਾਈਡਰ 'ਤੇ ਸੀ। ਮੇਰਾ ਲੱਕ ਡਿਵਾਈਡਰ 'ਤੇ ਵੱਜਿਆ ਜੀ ਤੇ ਲੱਤ ਫਸੀ ਹੋਈ ਸੀ। ਜੀਜੂ ਦਾ ਪੱਟ ਤੋਂ ਲੈ ਕੇ ਨੀਚੇ ਵਾਲਾ ਏਰੀਆ ਗੱਡੀ 'ਚ ਫਸਿਆ ਹੋਇਆ ਸੀ ਤੇ ਸਿਰ ਡਿਵਾਈਡਰ 'ਚ ਵੱਜ ਚੁੱਕਾ ਸੀ ਡਿੱਗਦਿਆਂ ਸਾਰ ਹੀ।
ਸਰ, ਇਹ ਕਿੰਨੇ ਕੁ ਵਜੇ ਹੋਇਆ?
ਹਾਂਜੀ, ਇਹ ਸਰ ਢਾਈ ਤਿੰਨ ਦੇ ਵਿੱਚ ਹੋਇਆ।
ਕਿੰਨੇ ਕੁ ਵਜੇ ਹੋਇਆ ਸਰ? ਅਤੇ ਇੱਥੋਂ ਕਿੰਨੇ ਕੁ ਵਜੇ ਚੱਲੇ ਸੀ ਆਪਾਂ?
ਇੱਥੋਂ ਸਰ ਦਸ ਵਜੇ ਚੱਲੇ ਸੀ, ਸਾਢੇ ਦਸ, ਦਸ ਵਜੇ।
ਅਤੇ ਜਿਹੜੇ ਤੁਹਾਡੇ ਨਾਲ ਦੇ ਸਾਥੀ ਸੀਗੇ, ਉਹਨਾਂ ਦਾ ਨਾਮ ਵਗੈਰਾ ਕੀ ਆ ਜੀ?
ਸਾਥੀਆਂ ਦਾ ਸਰ ਕੋਈ ਪਤਾ ਨਹੀਂ, ਅਨਨੋਨ ਬੰਦੇ ਸੀ। ਇੱਕ ਸਵਾਰੀ ਗੱਡੀ ਆ
ਨਹੀਂ, ਜਿਹੜੇ ਜਿਹੜੇ ਬੰਦੇ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਵਗੈਰਾ ਕੀ ਹੈ?
ਸਵ- ਅਹ ਆਪਣੇ ਇਹ ਮੇਰੇ ਜੀਜਾ ਹੀ ਲੱਗਦੇ ਸੀ, ਦੇਵਰਾਜ ਨਾਮ ਹੈ ਇਹਨਾਂ ਦਾ ਜੀ।
ਦੇਵਰਾਜ।
ਹਾਂਜੀ।
ਫਗਵਾੜਾ ਦੇ ਮਹੱਲਾ ਪਲਾਹੀ ਗੇਟ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਮਲੇ ਜਾਂਦੇ ਸਮੇਂ ਗੱਡੀ ਉੱਪਰ ਪੱਥਰ ਡਿੱਗਣ ਨਾਲ ਮੌਤ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਇੱਕ ਮਹਿਲਾ ਸਮੇਤ ਦੋ ਵਿਅਕਤੀ ਜ਼ਖਮੀ ਹੋ ਗਏ। ਮ੍ਰਿਤਕ ਵਿਅਕਤੀ ਦੀ ਪਹਿਚਾਣ ਦੇਵਰਾਜ ਵਾਸੀ ਪਲਾਹੀ ਗੇਟ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇਵਰਾਜ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹ ਆਪਣੇ ਜੀਜੇ ਦੇਵਰਾਜ ਅਤੇ ਮਾਤਾ ਨਾਲ ਆਪਣੀ ਭੈਣ ਨੂੰ ਮਿਲਣ ਲਈ ਸ਼ਿਮਲੇ ਜਾ ਰਹੇ ਸਨ, ਤਾਂ ਰਸਤੇ ਵਿੱਚ ਪਹਾੜੀ ਤੋਂ ਇੱਕ ਵੱਡਾ ਪੱਥਰ ਉਹਨਾਂ ਦੀ ਗੱਡੀ ਉੱਪਰ ਡਿੱਗ ਗਿਆ, ਜਿਸ ਨਾਲ ਉਹਨਾਂ ਦੇ ਜੀਜੇ ਦੀ ਮੌਤ ਹੋ ਗਈ, ਜਦਕਿ ਉਹ ਅਤੇ ਉਸ ਦੀ ਮਾਤਾ ਜ਼ਖਮੀ ਹੋ ਗਏ। ਉਧਰ ਇਸ ਘਟਨਾ ਬਾਰੇ ਪਤਾ ਲੱਗਦੇ ਹੀ ਜਿੱਥੇ ਮੁਹੱਲੇ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਵੱਲੋਂ ਮ੍ਰਿਤਕ ਦੇਵਰਾਜ ਦਾ ਸ਼ਮਸ਼ਾਨ ਘਾਟ ਭੂਆ ਧੰਬੜੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ।